ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਪਠਾਨਕੋਟ ਇਲਾਕੇ ਦੇ ਆਸ-ਪਾਸ ਵਿੱਚ ਸ਼ੱਕੀ ਵਿਅਕਤੀਆਂ ਦੇ ਦੇਖੇ ਜਾਣ ਦੀਆਂ ਸੂਚਨਾਵਾਂ ਆ ਰਹੀਆਂ ਹਨ ਹਾਲਾਂਕਿ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਹਨ ਬੀਤੀ ਦੇਰ ਰਾਤ ਫੇਰ ਪਠਾਨਕੋਟ ਦੇ ਪਿੰਡ ਫੰਗ ਧੋਲੀ ਵਿਖੇ ਸੱਤ ਸ਼ੱਕੀ ਵਿਅਕਤੀ ਦੇਖੇ ਗਏ ਜਿਨ੍ਹਾਂ ਨੇ ਪਿੰਡ ਦੇ ਇੱਕ ਘਰ ਚ ਜਾ ਕੇ ਔਰਤ ਤੋਂ ਪਾਣੀ ਮੰਗਿਆ ਇਸ ਨੂੰ ਲੈ ਕੇ ਪੰਜਾਬ ਪੁਲਿਸ ਬੀਐਸਐਫ ਤੇ ਸੁਰੱਖਿਆ ਏਜੰਸੀਆਂ ਸਤਰਕ ਹੋ ਗਈਆਂ ਨੇ ਪਿੰਡ ਦੇ ਆਲੇ ਦੁਆਲੇ ਦੇ ਜੰਗਲਾਂ ਨੂੰ ਬਰੀਕੀ ਦੇ ਨਾਲ ਸਰਚ ਕੀਤਾ ਜਾ ਰਿਹਾ ਹੈ ਵਿਸਤਾਰ ਨਾਲ ਤੁਹਾਨੂੰ ਦੱਸਦੇ ਹਾਂ ਜ਼ਿਲ੍ਹਾ ਪਠਾਨਕੋਟ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਅਲਰਟ ਤੇ ਚੱਲ ਰਿਹਾ ਹੈ ਜਿਸ ਦੀ ਵਜ੍ਹਾ ਹੈ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਥਾਂ ਤੇ ਸ਼ੱਕੀ ਲੋਕਾਂ ਦਾ ਦੇਖਿਆ ਜਾਣਾ ਕਿਉਂਕਿ ਪਿਛਲੇ ਦਿਨੀ ਜ਼ਿਲ੍ਹੇ ਦੇ ਸਰਹੱਦੀ ਇਲਾਕੇ ਬਮਿਆਲ ਵਿਖੇ ਦੋ ਸ਼ੱਕੀ ਵਿਅਕਤੀ ਦੇਖੇ ਗਏ ਸੀ ਜਿਨ੍ਹਾਂ ਵੱਲੋਂ ਕਿਸੇ ਦੇ ਘਰ ਵਿੱਚ ਦਾਖਲ ਹੋ ਕੇ ਰੋਟੀ ਮੰਗੀ ਗਈ ਸੀ ਉਸ ਦੇ ਬਾਅਦ ਜ਼ਿਲ੍ਹੇ ਦੇ ਪਿੰਡ ਬੇੜੀਆਂ ਵਿਖੇ ਦੋ ਸ਼ੱਕੀ ਵਿਅਕਤੀ ਵਿਕੇ ਗਏ ਸੀ ਇਸ ਦੇ ਬਾਅਦ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਚੱਕ ਮਦੋ ਸਿੰਘ ਪਿੰਡ ਚ ਵੀ 4 ਸ਼ੱਕੀ ਫੌਜੀ ਵਰਦੀ ਵਿੱਚ ਪਾ ਕੇ ਦੇਖੇ ਕਿ ਜਿੰਨਾਂ ਕੋਲ ਹਥਿਆਰ ਹੋਣ ਦੀ ਗੱਲ ਚਸ਼ਮਦੀਦਾਂ ਵੱਲੋਂ ਕੀਤੀ ਗਈ ਸੀ ਜੇਕਰ ਬੀਤੀ ਰਾਤ ਦੀ ਗੱਲ ਕਰੀਏ ਤਾਂ ਬੀਤੀ ਰਾਤ ਵੀ ਨੀਮਪਾੜੀ ਖੇਤਰ ਧਾਰ ਦੇ ਪਿੰਡ ਫੰਗਤੋਲੀ ਵਿਖੇ 7 ਸ਼ੱਕੀ ਅੰਸ਼ਰਾਂ ਦੇ ਵਿਖੇ ਜਾਣ ਦੀ ਖਬਰ ਹੈ ਜਿਨ੍ਹਾਂ ਨੇ ਪਿੰਡ ਦੇ ਵਿੱਚ ਇੱਕ ਔਰਤ ਤੋਂ ਪਾਣੀ ਮੰਗਿਆ ਪੁਲਿਸ ਵੱਲੋਂ ਲਗਾਤਾਰ ਧਾਰ ਇਲਾਕੇ ਦੇ ਚੱਪੇ-ਚੱਪੇ ਦੀ ਸ਼ਾਨਦਿਨ ਕੀਤੀ ਜਾ ਰਹੀ ਹੈ ਆਓ ਤੁਹਾਨੂੰ ਦਿਖਾਉਨੇ ਹਾਂ ਪਠਾਨਕੋਟ ਤੋਂ ਸਾਡੀ ਅੱਜ ਦੀ ਖਾਸ ਜੀਰਾ ਸੀਮਾ ਦੇ ਤੁਮੈ ਕੀ ਹੋਇਆ ਕੱਲ ਕੱਲ ਹੀ ਉਹ ਆਕੀ ਮੈਂ ਟੈਂਕ 'ਚ ਲੱਗੇ ਖੜੀ ਸੀ ਸੱਤ ਬੰਦੇ ਆਏ ਸੀ ਚਾਰ ਮੇਰੇ ਇੱਧਰ ਆਏ ਪਰ ਤੇ ਤਿੰਨ ਬੰਦੇ ਅੰਮਲ 'ਚ ਖੜੇ ਸੀ ਮੈਨੂੰ ਬੋਲਦੇ ਪੈਂ ਜੀ ਪਾਣੀ ਪੀਣਾ ਮੈਂ ਪਾਣੀ ਪਲਾਈ ਦਿੱਤਾ ਫਿਰ ਮੈਂ ਅੰਦਰ ਪਾਣੀ ਲੈਣ ਗਈ ਫਿਰ ਇੱਕ ਮੈਂ ਕਹਿੰਦਾ ਮਿਕਸ ਕਰ ਦੋ ਫਿਰ ਮੈਂ ਮਿਕਸ ਕੀਤਾ ਪਾਣੀ ਫਿਰ ਮੈਂ ਟ੍ਰੇ 'ਚ ਪਾਈਏ ਮੈਂ ਪਾਣੀ ਦਿੱਤਾ ਚਾਰਾਂ ਨੂੰ ਫਿਰ ਜਿਹੜੇ ਤਿੰਨ ਬੱਚੇ ਸੀ ਉਹ ਕਹਿੰਦੇ ਮੈਂ ਆਪੇ ਦੇ ਜਾਨਾ ਫਿਰ ਉਹ ਆਪੇ ਦੇਣਗੇ ਤਿੰਨ ਇੱਥੇ ਖੜੇ ਸੀ ਮੇਰੇ ਲੱਗੇ ਫਿਰ ਉਹ ਗੱਲਾਂ ਮੇਰੇ ਪੁੱਛਣ ਲੱਗੇ ਤੇਰਾ ਘਰ ਵਾਲਾ ਕੀ ਕਰਦਾ ਫਿਰ ਮੈਂ ਬੋਲਿਆ ਕਿ ਮੈਂ ਹਾਂ ਤੇ ਅੱਜ ਫਿਰ ਮੈਨੂੰ ਬੋਲਦੇ ਕਿ ਤੁਹਾਡੇ ਬੱਚੇ ਮੈਂ ਕਿਹਾ ਬੱਚੇ ਮੇਰੇ ਦੋ ਫਿਰ ਕਹਿੰਦੇ ਠੀਕ ਹੈ ਫਿਰ ਬੋਲਦੇ ਕਿ ਤੁਹਾਡਾ ਘਰ ਕੱਲਾ ਹੀ ਹੈ ਮੈਂ ਕਿਹਾ ਨਹੀਂ ਸਾਡਾ ਘਰ ਕੱਲਾ ਨਹੀਂ ਹੈ ਮੇਰੇ ਦੋ ਤਿੰਨ ਘਰ ਨਾਲ ਸਾਡੇ ਕਹਿੰਦਾ ਅੱਛਾ ਫਿਰ ਉਹ ਚੱਲ ਗਏ ਫਿਰ ਉਹ ਪਿੱਛੇ ਮੁੜੀ ਮੁੜੀ ਮੈਨੂੰ ਦਿਖਣ ਕਿ ਕੁਝ ਰੋਲਾ ਤਾਂ ਨਹੀਂ ਕਿਤੇ ਪਾਏ ਕਰਦੀ ਤੇ ਤਾਂ ਲੱਗਦਾ ਸੀ ਦੇਖਣ ਵਿੱਚ ਉਹ ਇਆਂ ਡੋਮੇ ਜਿਹੇ ਲੱਗੇ ਦੇ ਕਾਲੇ ਕਾਲੇ ਇਆਂ ਕੁਝ ਲੰਬੇ ਚੰਬੇ ਬੜੇ ਤੱਕੜ ਜੁਆਣੀ ਹੋ ਤੋ ਇਦਾਂ ਡੋਮੇ ਜਿਹੇ ਬੈਕ ਚੁੱਕੇ ਦੇ ਬੜੇ ਵੱਡੇ ਹੋਣਾ ਕੋਈ ਹੱਥ ਵਿੱਚ ਹਥਿਆਰ ਹੋ ਗਿਆ ਕੁਝ ਵੀ ਨਹੀਂ ਆ ਸਿਰਫ ਬੈਕ ਚੁੱਕੇ ਦੇ ਬਡੋਡੇ ਆਏ ਆਏ ਕਿਦੋਂ ਦੇ ਗੇ ਕਿਧਰ ਨੂੰ ਸੀ ਗਏ ਆਏ ਉੱਪਰੋਂ ਸਾਡੇ ਇਧਰ ਉੱਪਰ ਹੀ ਸਾਡੋ ਪੇਠਿਓ ਤੇ ਗੇ ਵੀ ਉਧਰੋਂ ਉੱਪਰ ਉੱਪਰਲੀ ਸਾਈਡ ਗਏ ਸਾਡੇ ਖੇਤਾਂ ਚ ਇਹ ਏਰੀਆ ਜਿਹੜਾ ਆ ਜੰਗਲਾਤ ਆ ਕਿਦਾਂ ਜੰਗਲਾਰੀ ਆ ਸ਼ਿਕਾਇਤ ਕੀਤੀ ਵੀ ਉਸ ਨੂੰ ਹਾਂਜੀ ਰਾਤੀ ਆਇਆ ਧੀ ਉਹ ਵੀ ਜੇ ਕੱਲ ਲੇਟ ਨਾਈਟ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਫੰਕਤੋਲੀ ਦੇ ਏਰੀਏ ਚ ਤਕਰੀਬਨ 7 ਜਿਹੜੇ ਸ਼ੱਕੀ ਬੰਦੇ ਦੇਖੇ ਗਏ ਇੱਕ ਘਰ ਸੀ ਪਹਾੜ ਦੇ ਉੱਪਰ ਉਹਦੇ ਉੱਪਰ ਜਿਹੜੇ ਆ ਕਿ ਵੀ ਉਸ ਘਰ 'ਚ ਕੁਝ ਬੰਦੇ ਪਾਣੀ ਪੀਣ ਆਏ ਸੀ ਤੇ ਜਦੋਂ ਆਪਾਂ ਇਨੀਸ਼ੀਅਲ ਪੁੱਛਗਿੱਛ ਕੀਤੀ ਹੈ ਤੇ ਉਹਨਾਂ ਨੇ ਦੱਸਿਆ ਕਿ ਇਹ ਬੰਦੇ ਕੋਈ ਸ਼ੱਕੀ ਜਾਪਦੇ ਆ ਤੇ ਜੰਗਲ ਵਾਲੀ ਸਾਈਡ ਤੋਂ ਆਏ ਸੀ ਤੇ ਪਾਣੀ ਮੰਗ ਕੇ ਉੱਧਰ ਨੂੰ ਚਲੇ ਗਏ ਇਹਦੇ ਕਈ ਅੰਗ ਹੋ ਸਕਦੇ ਆ ਕੋਈ ਜੰਗਲ 'ਚ ਵੀ ਕੰਮਕਾਰ ਕਰਦਾ ਹੋ ਸਕਦਾ ਕੋਈ ਉੱਧਰੋਂ ਆਇਆ ਹੋਵੇ ਪਾਣੀ ਮੰਗਿਆ ਹੋਵੇ ਯਾ ਇਹ ਜਿਸ ਤਰ੍ਹਾਂ ਦੱਸਿਆ ਗਿਆ ਕਿ ਵੀ ਸ਼ੱਕੀ ਬੰਦੇ ਵੀ ਹੋ ਸਕਦੇ ਆ ਸਾਰੇ ਐਂਗਲ ਆਪਾਂ ਵੈਰੀਫਾਈ ਕਰ ਰਹੇ ਆ ਸਵੇਰੇ ਅੱਜ ਉਥੇ ਜਿਹੜਾ ਉਹ ਮਿਲਟਰੀ ਤੇ ਪੁਲਿਸ ਵੱਲੋਂ ਜੁਆਇੰਟ ਸਰਚ ਕੀਤੀ ਜਾ ਰਹੀ ਹੈ ਇਸ ਏਰੀਆ 'ਚ ਤੇ ਆਪਾਂ ਜਿਹੜਾ ਕੱਲਾ ਕੱਲਾ ਏਰੀਆ ਉਹ ਸਾਰਾ ਚੈੱਕ ਕਰਾਂਗੇ ਇਹਦੇ ਬਾਅਦ ਜਿਹੜੀ ਵੀ ਗੱਲ ਸਾਹਮਣੇ ਆਲਦੀ ਤੁਹਾਨੂੰ ਸ਼ੇਅਰ ਕਰਦੇ ਜਾਵਾਂਗੇ ਸਰ ਕੋਈ ਹੁਲੀਆ ਵਗੈਰਾ ਜਾਂ ਕੋਈ ਉਹਨਾਂ ਕੋਲ ਅਸਲੇ ਵਗੈਰਾ ਪਤਾ ਚੱਲਿਆ ਜੀ ਅਸਲਾ ਉਹਨਾਂ ਕੋਲ ਕੋਈ ਨਹੀਂ ਸੀ ਜਿਨ੍ਹਾਂ ਨੇ ਦੇਖਿਆ ਉਹਨਾਂ ਦੇ ਅਨੁਸਾਰ ਉਹਨਾਂ ਨੇ ਕਿਹਾ ਕਿ ਵੀ ਸੱਤ ਕੋ ਬੰਦੇ ਸੀ ਤੇ ਇਹ ਜੰਗਲ ਵਾਲੀ ਸਾਈਡ ਤੇ ਪਿਛਲੀ ਸਾਈਡ ਤੋਂ ਚੜ ਕੇ ਉਧਰ ਉਹਨਾਂ ਦੇ ਘਰ ਵੱਲ ਆਏ ਸੀ ਤੇ ਉਹਨਾਂ ਨੇ ਪਾਣੀ ਮੰਗਿਆ ਸੀ ਤੇ ਬਾਕੀ ਅਸਲਾ ਉਹਨਾਂ ਕੋ ਕੋਈ ਨਹੀਂ ਸੀ ਤੇ ਉਹਨਾਂ ਦੇ ਅਨੁਸਾਰੇ ਸ਼ੱਕੀ ਬੰਦੇ ਲੱਗ ਰਹੇ ਸੀ ਤੇ ਆਪਾਂ ਇਸ ਲਈ ਇਹਨੂੰ ਬੜੇ ਸੀਰੀਅਸਲੀ ਲਿਆ ਇਸ ਚੀਜ਼ ਨੂੰ ਤੇ ਆਪਾਂ ਇਹਨੂੰ ਚੈੱਕ ਕਰ ਰਹੇ ਹਾਂ ਬਾਕੀ ਜਿਹੜੀ ਕੋਈ ਗੱਲ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ ਸਰ ਇਸ ਕੋ ਪਹਿਲੇ ਵੀ ਚਤ ਮਹਸਾਨਾ ਦੀ ਵਰਤੀ ਦੇ ਵਿੱਚ ਦਿਖੇਗੇ ਸੀ ਕਿ ਲੱਗਦਾ ਕਿ ਉਹਦੇ ਨਾਲ ਇਹ ਗੱਲ ਦੇ ਮਿਲਦੇ ਹੋ ਜਿਹਦੇ ਜੇ ਕੋਈ ਸੇਨਾ ਦੀ ਵਰਦੀ ਵਾਲੀ ਗੱਲ ਉਹਨਾਂ ਨੇ ਕੀਤੀ ਨਹੀਂ ਉਹ ਸਿਵਲ ਕੱਪੜੇ 'ਚ ਸੀ ਬਾਕੀ ਕਿਉਂਕਿ ਦੇਖੋ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ ਕਿ ਸਾਡਾ ਫਰਜ਼ ਹੈ ਇਹਨੂੰ ਵੈਰੀਫਾਈ ਕਰਨਾ ਤੇ ਅੱਜ ਆਪਾਂ ਇਸੇ ਕਾਰਨ अर्ਲੀ ਮਾਰਨਿੰਗ ਇੱਥੇ ਇਕੱਠੇ ਹੋਏ ਆਏ ਮੇਰੇ ਨਾਲ ਮਤਲਬਕ ਐਸਐਚਓਜ਼ ਵੀ ਆਏ ਆ ਤੇ ਆਪਾਂ ਸਾਰੇ ਏਰੀਆ ਦੀ ਸਰਚ ਕਰਾਂਗੇ ਆਰਮੀ ਦੇ ਨਾਲ ਰਲ ਕੇ ਤੇ ਫਿਰ ਉਹਦੇ ਬਾਅਦ ਜਿਹੜੀ ਗੱਲ ਸਾਹਮਣੇ ਆਉਂਦੀ ਹੈ ਉਹ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਕੋਈ ਵੀ ਜਿੱਥੇ ਵੀ ਸਾਨੂੰ ਸ਼ੱਕ ਹੁੰਦਾ ਉਹ ਚੀਜ਼ ਨੂੰ ਆਪਾਂ ਲਾਈਟਲੀ ਨਹੀਂ ਲੈ ਸਕਦੇ